ਦਾਊਕੇ ਪਿੰਡ ਦੀ ਜ਼ਮੀਨ ਛੇ ਸੌ ਤਾਰੋਂ ਛੇ ਸੌ ਕਿੱਲਾ ਤਾਰੋਂ ਪਾਰ ਆ ਤੇ ਤੂੜੀ ਕਿਸੇ ਦੀ ਨਹੀਂ ਬਣੀ ਅਜੇ ਤੱਕ?
ਤੂੜੀ ਕਿਸੇ ਦੀ ਨਹੀਂ ਬਣੀ ਤਾਰਾਂ ਤੋਂ ਪਾਰ ਜੀ। ਬਸ ਕਣਕ ਹੀ ਅਗਲੇ ਬੰਨੇ ਵੱਢ ਲੈਂਦੀ ਆ, ਤੂੜੀ ਕੁਛ ਹੀ ਮਗਰੋਂ ਬਣੀ ਆ, ਬਾਕੀ ਸਾਰੀ ਤੂੜੀ ਵੀ ਰਹਿਣ ਡਈ ਆ ਨਾ। ਹਾਂ।
ਇਧਰਲੇ ਪਾਸੇ ਜੀ, ਉਰਲੇ ਪਾਸੇ ਦੀ ਗੱਲ ਕਰਦੇ ਆ, ਇੱਧਰ ਠੀਕ ਚੱਲ ਰਿਹਾ ਸਾਰਾ ਕੁਝ ਵੈਸੇ?
ਨਹੀਂ ਜੀ, ਇੱਧਰ ਵੀ ਸਾਰਾ ਕੁਝ ਬੰਦ ਆ, ਕੋਈ ਖੇਤਾਂ 'ਚ ਨਹੀਂ। ਅੱਜ ਹੀ ਆ ਪੈਲੀ ਲੱਗੇ ਹਾਂ ਇੱਕ ਪੱਠਿਆਂ ਵਾਲੀ ਬੀਜਣ ਵੀ ਉਹ ਭਰੀ ਸੀ ਵੀ ਚਲੋ ਪੱਠੇ ਬੀਜੀ ਮਾਲ ਡੰਗਰ ਲਈ ਹੋ ਜਾਣਗੇ, ਬਾਕੀ ਕੰਮ ਤੇ ਸਾਰਾ ਹੀ ਬੰਦ ਆ ਦਸਾਂ ਬਾਰਾਂ ਦਿਨਾਂ ਤੋਂ।
ਅੱਛਾ, ਕੰਮ ਵੈਸੇ ਬੰਦ ਹੋਇਆ ਅੱਠ ਦਸ ਦਿਨ ਤੋਂ, ਜਿਹੜਾ ਜੋ ਪਹਿਲਗਾਮ ਦੀ ਘਟਨਾ ਤੋਂ ਬਾਅਦ ਚ ਕਸਮਕਸ ਹੋਈ ਆ, ਉਹ ਤੋਂ ਬਾਅਦ ਚ ਮਾਹੌਲ ਤਣਾਅਪੂਰਨ ਕਹਿ ਸਕਦੇ ਹਾਂ।
ਹਾਂ, ਤਣਾਅਪੂਰਨ ਕੌਣ ਦਾ ਹੀ ਬੰਦ ਬੈਠੇ ਆ, ਘਰੀਂ ਬੈਠੇ ਆ, ਇਤਨਾ ਹੀ ਟਾਈਮ ਬੋਰਡ ਥੱਲੇ ਗੁਜ਼ਾਰ ਲਿਆ। ਬੱਚੇ ਅਸੀਂ ਪਿੱਛੇ ਛੱਡ ਆਏ ਆ।
ਬੱਚੇ ਕਿੱਥੇ ਆ?
ਬੱਚੇ ਪਿਛਲੇ ਰਿਸ਼ਤੇਦਾਰਾਂ ਕੋਲ ਛੱਡ ਆਏ ਆ ਨਾ। ਵੀ ਰਾਤ ਹੁਣ ਰਾਤੀ ਜਿਸ ਤਰ੍ਹਾਂ ਮਾਹੌਲ ਖਰਾਬ ਹੋ ਗਿਆ ਸੀ ਨਾ, ਰਾਤੀ ਜਦੋਂ ਉਧਰ ਆਂਦੇ ਸੀ ਜਹਾਜ਼ ਦੇਖ ਲਿਆ ਚਾਰ, ਤੇ ਸਾਨੂੰ ਇਹ ਵੀ ਜੇ ਜਹਾਜ਼ ਡਿੱਗਣ ਤੱਕ ਨੌਬਤ ਆ ਗਈ ਆ ਤੇ ਜੰਗ ਤੇ ਲੱਗ ਹੀ ਸਕਦੀ ਆ। ਅਸੀਂ ਆਪਣੇ ਗੱਡੀਆਂ 'ਚ ਫੇਰ ਬੈਗ ਬੁੱਕ ਰੱਖ ਲਏ ਸਾਰੇ, ਜਿਹੜੇ ਹਨ ਦੋ ਚਾਰ ਜੀ ਉਹ ਵੀ ਬਹਿ ਗਏ ਆ। ਫਿਰ ਤੁਰਨ ਲੱਗਦੇ ਆਂ ਤੇ ਫਿਰ ਅਸੀਂ ਆਖਿਆ ਵੀ ਜੇ ਕੱਲੀ ਕੱਲੀ ਗੱਡੀ ਖੜਾਂਗੇ ਰਾਹ ਦੇ ਵਿੱਚ ਕੋਈ ਲੁੱਟ ਮਾਰ ਕਰ ਲੂ। ਫਿਰ ਡਰਦਿਆਂ ਮਾਰਿਆਂ ਫਿਰ ਸਾਨੂੰ ਪਿੰਡ 'ਚ ਹੀ ਰਹਿਣਾ ਪਿਆ ਵੀ ਜੇ ਕੋਈ ਦਿਨ ਚੜੂ ਤੇ ਚਲੋ ਫਿਰ।